ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube RK ਨੰਬਰਦਾਰ ਬੁਟੀਕ ਚੈਨਲ ਦੇ ਉੱਪਰ। ਪਲੀਜ਼ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ। ਸੋ ਆਪਾਂ ਤੁਹਾਨੂੰ ਦੱਸ ਦਈਏ ਜੀ, ਜੋ ਵੀ ਭੈਣਾਂ ਨੇ, ਵੀਰਾਂ ਨੇ, ਕਿਸੇ ਵੀ ਭੈਣ ਨੇ ਟਰੇਸ ਪੇਪਰ ਆਪਣੇ ਕੋਲੋਂ ਰੈਡੀ ਕਰਵਾਉਣੇ ਨੇ ਤਾਂ ਜਲਦੀ ਜਲਦੀ ਸਕਰੀਨਸ਼ਾਟ ਮਾਰ ਕੇ ਆਪਾਂ ਨੂੰ WhatsApp ਤੇ DM ਕਰ ਸਕਦੇ ਹੋ। ਸੋ ਆਪਾਂ ਅੱਜ ਬਹੁਤ ਸਾਰੇ ਟਰੇਸ ਪੇਪਰ ਨੇ ਜਿਹੜੇ ਰੈਡੀ ਕਰ ਰਹੇ ਹਾਂ, ਕਰ ਵੀ ਚੁੱਕੇ ਹਾਂ, ਤੇ ਉਹ ਤੁਹਾਨੂੰ ਉਹਨਾਂ ਦੀ ਮਾੜੀ ਮਾੜੀ ਪਿੱਕ ਦਿਖਾ ਦਿੰਦੀ ਹਾਂ। ਸੋ ਦੇਖੋ, ਜਿਹੜੇ ਨਵੇਂ ਵਰਕ ਆਏ ਨੇ, ਪੱਥਰ ਟਾਂਕਾ ਨੀਡਲ ਵਰਕ ਵਾਲੇ ਡਿਜ਼ਾਈਨ ਨੇ ਸਾਰੇ। ਇਹ ਪੱਥਰ ਟਾਂਕੇ ਦਾ ਡਿਜ਼ਾਈਨ ਹੈ ਜੀ, ਨੈਕ ਦਾ ਡਿਜ਼ਾਈਨ ਹੈ। ਤੁਸੀਂ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਘੇਰੇ ਤੇ ਬਾਂਹ ਤੇ ਬਣਾ ਸਕਦੇ ਹੋ, ਬਾਟਮ ਤੇ ਬਣਾ ਸਕਦੇ ਹੋ। ਤੇ ਇਹ ਵਾਲਾ ਡਿਜ਼ਾਈਨ ਹੈਗਾ ਜੀ ਜਿਹੜਾ ਨੈਕ ਦੇ ਉੱਪਰ ਹੈ, ਠੀਕ ਹੈ ਜੀ। ਜੇ ਤੁਹਾਨੂੰ ਨਹੀਂ ਸਕਰੀਨਸ਼ਾਟ ਦੇ ਵਿੱਚ ਦਿਖਦਾ ਤਾਂ ਆਪਾਂ ਇੱਕ ਵਾਰ ਤੁਹਾਨੂੰ ਇਸ ਤਰ੍ਹਾਂ ਵੀ ਰੱਖਾਂਗੇ ਇੱਥੇ ਰੱਖ ਕੇ ਮੋਬਾਈਲ ਦੇ ਉੱਪਰ। ਆਹ ਦੇ ਦਿਓ ਮੈਨੂੰ ਫੇਰ, ਤਾਂ ਆਪਾਂ ਤੁਹਾਨੂੰ ਇੱਥੇ ਰੱਖਦੇ, ਤੁਸੀਂ ਨਾਲ ਦੀ ਨਾਲ ਡਿਜ਼ਾਈਨ ਦੇਖੀ ਚੱਲੋ ਤੇ ਉਸ ਤੋਂ ਬਾਅਦ ਜੀ ਸਕਰੀਨਸ਼ਾਟ ਮਾਰੀ ਚੱਲੋ, ਠੀਕ ਹੈ। ਤੇ ਨੈਕਸਟ ਆ ਗਿਆ ਦੇਖੋ ਜੀ, ਆਹ ਵਾਲਾ ਨੈਕ ਦਾ ਡਿਜ਼ਾਈਨ ਤੇ ਆਹ ਵਾਲਾ ਡਿਜ਼ਾਈਨ ਘੇਰੇ ਤੇ ਛਿੰਦੀ ਬੁੱਟੀ ਦਾ, ਛਿੰਦੀ ਬੁੱਟੀ ਦਾ ਡਿਜ਼ਾਈਨ ਹੈ। ਤੇ ਆਹ ਵਾਲੀ ਜੇ ਤੁਸੀਂ ਫਰੰਟ ਦੇ ਉੱਪਰ ਬੁੱਟੀ ਬਣਾਉਣੀ ਆ, ਆਪਾਂ ਸਾਰੇ ਇਸ ਤਰ੍ਹਾਂ ਡਿਜ਼ਾਈਨ ਟਰੇਸ ਨੇ ਜਿਹੜਾ ਪ੍ਰੋਪਰ ਰੈਡੀ ਕਰਕੇ ਦਿੰਨੇ ਆ। ਜੇ ਤੁਸੀਂ ਫਰੰਟ ਤੇ ਬੁੱਟੀ ਬਣਾਉਣੀ ਹੈ ਤਾਂ ਆਹ ਵਾਲੀ ਬਣਾ ਸਕਦੇ ਹੋ। ਆਹ ਵਾਲਾ ਨੈਕ ਦਾ ਡਿਜ਼ਾਈਨ ਹੈ ਤੇ ਆਹ ਵਾਲਾ ਘੇਰੇ ਦਾ ਡਿਜ਼ਾਈਨ ਹੈ। ਤੁਸੀਂ ਬਾਂਹ ਤੇ ਵੀ, ਬਾਜੂ ਤੇ ਤੇ ਬਾਟਮ ਤੇ ਵੀ ਬਣਾ ਸਕਦੇ ਹੋ। ਲਓ ਜੀ, ਇਹ ਦੋ ਕਸਟਮਰ ਦੇ ਆਰਡਰ ਨੇ ਜੀ, ਸੇਮ ਡੇ ਡਿਜ਼ਾਈਨ ਆਪਾਂ ਇੱਧਰ ਰੈਡੀ ਕੀਤਾ। ਤੇ ਇਹ ਵਾਲਾ ਫਿਰ ਤੋਂ ਆ ਗਿਆ ਜੀ ਪੱਥਰ ਟਾਂਕੇ ਵਾਲਾ ਡਿਜ਼ਾਈਨ। ਇਹ ਪੱਥਰ ਟਾਂਕੇ ਦਾ ਨੈਕ ਦਾ ਡਿਜ਼ਾਈਨ ਹੈ ਤੇ ਇਹ ਵਾਲੀ ਬੂਟੀ ਆ ਗਈ ਤੇ ਇਹ ਵਾਲਾ ਜੀ ਆ ਗਿਆ ਇਹਦਾ ਬਾਜੂ ਤੇ ਘੇਰ ਦਾ ਡਿਜ਼ਾਈਨ। ਬਾਜੂ ਤੇ ਕਰ ਸਕਦੇ ਹੋ, ਬਾਟਮ ਤੇ ਕਰ ਸਕਦੇ ਹੋ, ਘੇਰ ਤੇ ਕਰ ਸਕਦੇ ਹੋ। ਆਪਾਂ ਅਲੱਗ-ਅਲੱਗ ਤੁਹਾਨੂੰ ਬਣਾ ਕੇ ਦੇਵਾਂਗੇ। ਇਹ ਵਾਲਾ ਡਿਜ਼ਾਈਨ ਹੈ ਜਿਹੜਾ ਤੁਸੀਂ ਫਰੰਟ ਬੂਟੀ ਤੇ ਰੈਡੀ ਕਰ ਸਕਦੇ ਹੋ। ਲਓ ਜੀ, ਤੁਸੀਂ ਜਲਦੀ ਜਲਦੀ ਸਕਰੀਨਸ਼ਾਟ ਮਾਰ ਕੇ ਆਪਾਂ ਨੂੰ ਜਲਦੀ ਜਲਦੀ WhatsApp ਤੇ DM ਕਰ ਲਓ। ਸੋ ਆਪਾਂ ਜਿਹੜੇ ਟਰੇਸ ਨੇ ਇਹ ਰੈਡੀ ਬਹੁਤ ਕਰ ਚੁੱਕੇ ਹਾਂ ਤੇ ਕਰ ਵੀ ਰਹੇ ਹਾਂ। ਇਹਨੂੰ ਉੱਧਰ ਕਰ ਦਿਓ। ਚਲੋ ਜੀ, ਨੈਕਸਟ ਆ ਗਿਆ ਦੇਖੋ, ਇਹ ਕਾਰਨਰ ਤੇ, ਦੋਨੇ ਕਾਰਨਰ ਤੇ ਬਣਨਗੇ ਇਹ ਫਲਾਵਰ। ਤੇ ਇਹ ਫਲਾਵਰ ਤੁਸੀਂ ਬਾਂਹ ਤੇ ਬਣਾ ਸਕਦੇ ਹੋ ਵੇਲ, ਤੇ ਬਾਟਮ ਤੇ ਬਣਾ ਸਕਦੇ ਹੋ, ਤੁਸੀਂ ਘੇਰੇ ਤੇ ਵੀ ਬਣਾ ਸਕਦੇ ਹੋ, ਇਹਨੂੰ ਚੱਕ ਚੱਕ ਕੇ ਅੱਗੇ ਰੱਖ ਰੱਖ ਕੇ, ਇਹ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹ ਵਾਲਾ ਆ ਗਿਆ ਜੀ ਘੇਰ ਦਾ ਡਿਜ਼ਾਈਨ ਛਿੰਦੀ ਬੂਟੀ ਦਾ, ਤੇ ਇਹ ਵਾਲਾ ਵੀ ਅਲੱਗ ਡਿਜ਼ਾਈਨ ਹੈ ਜੀ ਛਿੰਦੀ ਬੂਟੀ ਦਾ। ਲਓ ਜੀ, ਨੈਕਸਟ ਫੇਰ ਤੋਂ ਆ ਗਿਆ ਛਿੰਦੀ ਬੂਟੀ ਵਾਲਾ ਡਿਜ਼ਾਈਨ। ਦੇਖੋ, ਤੁਸੀਂ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ, ਬਹੁਤ ਹੀ ਸੋਹਣਾ ਜਿਹੜਾ ਇਹਦਾ ਨੈਕ ਰੈਡੀ ਹੋਊਗਾ ਵਰਕ ਦਾ। ਤੇ ਇਹ ਵਾਲਾ ਜੀ ਘੇਰੇ ਦਾ ਡਿਜ਼ਾਈਨ ਹੈ ਤੇ ਬਾਂਹ ਦਾ ਡਿਜ਼ਾਈਨ ਹੈ। ਤੁਸੀਂ ਬਾਟਮ ਤੇ ਵੀ ਇਹ ਡਿਜ਼ਾਈਨ ਹੈ ਜਿਹੜਾ ਬਣਾ ਸਕਦੇ ਹੋ। ਇਹ ਵੀ ਡਿਜ਼ਾਈਨ ਹੈ ਜਿਹੜਾ ਡਬਲ ਹੈ, ਇਹ ਡਿਜ਼ਾਈਨ ਸੇਮ ਹੈ ਜੀ। ਇਹਦਾ ਹਲੇ ਜਿਹੜਾ ਕੰਮ ਹੈ ਕੁਛ ਕੁ ਰਹਿੰਦਾ ਗਾ ਕਰਨਾ। ਤੇ ਉਹ ਵਾਲੀ ਫੜਾਈ ਕਰਨ ਵਾਲਾ, ਇਹ ਤੇ ਕੁਛ ਕੁ ਰਹਿੰਦਾ ਹਲੇ ਡਿਜ਼ਾਈਨ ਬਣਾਉਣ ਵਾਲਾ। ਆ ਫੜਾਈ। ਲਓ ਜੀ, ਆਪਾਂ ਟਰੇਸ ਪੇਪਰਾਂ ਦੀ ਅੱਜ ਵਾਲੀ ਵੀਡੀਓ ਸੀ ਸਾਰੀ। ਟਰੇਸ ਪੇਪਰ ਨਾਲ ਇਸ ਤਰ੍ਹਾਂ ਹੋ ਜਾਂਦਾ ਭੈਣੇ, ਜਦੋਂ ਆਪਾਂ ਟਰੇਸ ਪੇਪਰ ਰੈਡੀ ਕਰਕੇ ਟਰੇਸ ਪੇਪਰ ਨਾਲ ਆਪਾਂ ਜਿਹੜਾ ਵਰਕ ਕਰਦੇ ਹਾਂ ਸੂਟ ਨਾ, ਉਹ ਬਹੁਤ ਆਸਾਨ ਹੋ ਜਾਂਦਾ ਕਰਨਾ ਆਪਾਂ ਨੂੰ। ਨਹੀਂ ਤਾਂ ਵੈਸੇ ਪੈਨ ਨਾਲ ਵੀ ਡਰਾਅ ਆਪਾਂ ਕਰ ਲੈਂਦੇ ਹਾਂ, ਕਿਉਂਕਿ ਜਦੋਂ ਆਪਾਂ ਪੈਨ ਨਾਲ, ਮੈਜਿਕ ਪੈਨ ਹੁੰਦਾ ਜਿਹੜਾ, ਡਰਾਅ ਕਰਦੇ ਹਾਂ ਆਪਾਂ ਉਹਦੇ ਨਾਲ, ਉਹ ਪ੍ਰੈਸ ਨਾਲ ਕਲੀਨ ਹੋ ਜਾਂਦਾ, ਜਿੰਨਾ ਵੀ ਵਰਕ ਹੋ ਜਾਂਦਾ। ਜੇ ਫਾਲਤੂ ਐਕਸਟਰਾ ਬਾਹਰ ਰਹਿ ਜਾਂਦਾ ਜਾਂ ਵਰਕ ਆਪਣਾ ਅੰਦਰ ਰਹਿ ਜਾਂਦਾ, ਪੈਨ ਬਾਹਰ ਰਹਿ ਜਾਂਦਾ, ਤਾਂ ਉਹ ਪ੍ਰੈਸ ਨਾਲ ਜਿਹੜਾ ਕਲੀਨ ਹੋ ਜਾਂਦਾ, ਜਾਂ ਡਰੈਲ ਨਾਲ ਤੁਸੀਂ ਉਹਨੂੰ ਹਵਾ ਮਾਰ ਦਿਓ ਡਰੈਲ ਦੀ, ਉਹਦੇ ਨਾਲ ਵੀ ਉਹ ਉੱਡ ਜਾਂਦਾ ਗਾ। ਤੇ ਇਸ ਤਰ੍ਹਾਂ ਲਾਜਵਰ ਨੂੰ ਤੁਸੀਂ ਜਿਹੜਾ ਇਹਦੇ ਨਾਲ ਵੀ ਤੁਸੀਂ ਲਾਜਵਰ ਜਾਂ ਇੱਕ ਸਿਲਵਰ ਆਉਂਦਾ ਹੈਗਾ ਸਪਾਰਕਲ, ਤੁਸੀਂ ਉਹਦੇ ਨਾਲ ਡਰਾ ਕਰ ਸਕਦੇ ਹੋ, ਛਾਪ ਸਕਦੇ ਹੋ ਸੂਟ ਦੇ ਉੱਤੇ। ਇਹਦੇ ਵਿੱਚ ਤਰਪਾਈ ਵਾਲੀ ਸੂਈ ਨਾਲ ਮੋਰੀਆਂ ਕਰਕੇ ਉਸ ਤੋਂ ਬਾਅਦ ਤੁਸੀਂ ਜਿਵੇਂ ਡਾਰਕ ਕਲਰ ਹੁੰਦਾ ਉਹਨੂੰ ਤੁਸੀਂ ਸਪਾਰਕਲ ਨਾਲ ਬਣਾ ਲਓਗੇ, ਤੇ ਜੇਕਰ ਤੁਸੀਂ ਲਾਈਟ ਕਲਰ ਤੇ ਕਰਨਾ ਤਾਂ ਜਿਹੜਾ ਆਪਣਾ ਸੁੱਕਾ ਲਾਜਵਰ ਹੁੰਦਾ, ਜਿਹੜਾ ਆਪਾਂ ਵਾਈਟ ਕੱਪੜਿਆਂ ਨੂੰ ਦਿੰਨੇ ਆ, ਤੇ ਤੁਸੀਂ ਮਸ਼ੀਨ ਦੇ ਆਇਲ ਪਾ ਸਕਦੇ ਹੋ ਤੇ ਜਾਂ ਡੀਜ਼ਲ ਵੀ ਪਾ ਸਕਦੇ ਹੋ। ਉਹ ਤੁਹਾਡੀ ਆਪਣੀ ਮਰਜ਼ੀ, ਜਿਵੇਂ ਤੁਹਾਨੂੰ ਠੀਕ ਲੱਗਦਾ ਪਾ ਲਓ। ਤੇ ਇਹ ਵਾਲਾ ਵੀ ਆ ਗਿਆ ਜੀ, ਦੇਖੋ ਜੀ ਛਿੰਦੀ ਦਾ ਡਿਜ਼ਾਈਨ ਆ ਗਿਆ। ਸਾਰੇ ਛਿੰਦੀ ਬੂਟੀ ਵਾਲੇ ਪੇਪਰ ਨੇ ਜੀ। ਜ਼ਿਆਦਾਤਰ ਭੈਣਾਂ ਦੀ ਹੁਣ ਛਿੰਦੀ ਬੂਟੀਆਂ ਦੀ ਜ਼ਿਆਦਾ ਡਿਮਾਂਡ ਹੋ ਰਹੀ ਹੈ ਵੀ ਛਿੰਦੀ ਬੂਟੀ ਵਾਲੇ ਟਰੇਸ ਰੈਡੀ ਕਰਕੇ ਦਿਓ, ਤਾਂ ਕਰਕੇ ਜਿਹੜਾ ਆਪਣਾ ਕੰਮ ਹੈ ਕੰਟੀਨਿਊ ਚੱਲ ਰਿਹਾ ਹੈਗਾ ਉਹਦਾ ਟਰੇਸ ਪੇਪਰ ਦਾ। ਤੁਸੀਂ ਵੀ ਜੇ ਟਰੇਸ ਪੇਪਰ ਆਪਣੇ ਕੋਲੋਂ ਤਿਆਰ ਕਰਵਾਉਣੇ ਚਾਹੁੰਦੇ ਹੋ ਤਾਂ ਜਲਦੀ ਜਲਦੀ ਸਕਰੀਨਸ਼ਾਟ ਮਾਰ ਕੇ ਆਪਾਂ ਨੂੰ ਜਲਦੀ ਜਲਦੀ DM ਕਰ ਲਓ ਜੀ। ਜੇਕਰ ਸਾਨੂੰ ਟਰੇਸ ਦੇ ਡਿਜ਼ਾਈਨਾਂ ਦੀ ਨਹੀਂ ਸਮਝ ਆਉਂਦੀ ਵੀ ਅਸੀਂ ਕਿਸ ਤਰ੍ਹਾਂ ਦੇ ਬਣਾਈਏ ਹਨਾ, ਤਾਂ ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ ਜੀ। ਆਪਣੀ ਨੀਡਲ ਵਰਕ ਵਾਲੀਆਂ RK boutique ਤੇ ਵੀ ਬਹੁਤ ਸਾਰੀਆਂ ਤੇ ਨੰਬਰਦਾਰ ਬਲੌਗ ਚੈਨਲ ਆ ਜਿਹੜਾ ਆਪਾਂ, ਉਹਦੇ ਉੱਤੇ ਵੀ ਆਪਾਂ ਜਿਹੜੀਆਂ ਸੂਟਾਂ ਦੀਆਂ ਵੀਡੀਓ ਬਣਾਈਆਂ ਹੁੰਦੀਆਂ ਨੇ ਨੀਡਲ ਵਰਕ ਦੀਆਂ, ਤੁਸੀਂ ਉਹਦੇ ਉੱਤੋਂ ਸਕਰੀਨਸ਼ਾਟ ਮਾਰ ਕੇ ਵੀ ਆਪਣੇ ਕੋਲੋਂ ਟਰੇਸ ਪੇਪਰ ਰੈਡੀ ਕਰਵਾ ਸਕਦੇ ਹੋ ਜੀ। ਇਸ ਤਰ੍ਹਾਂ ਨਹੀਂ ਹੈਗਾ ਵੀ ਤੁਸੀਂ ਟਰੇਸ ਪੇਪਰ ਹੀ ਆਪਾਂ ਨੂੰ ਸਕਰੀਨਸ਼ਾਟ ਭੇਜੋਗੇ ਵੀ ਆਹ ਵਾਲਾ ਡਿਜ਼ਾਈਨ ਕਰਕੇ ਦੇ ਦਿਓ। ਤੁਸੀਂ ਜੋ ਤੁਸੀਂ ਵਰਕ ਦੇਖ ਰਹੇ ਹੋ, ਤੁਸੀਂ ਵਰਕ ਦਾ ਟਰੇਸ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਵਰਕ ਦਾ ਟਰੇਸ ਵੀ ਆਪਣੇ ਕੋਲੋਂ ਭੇਜ ਸਕਦੇ ਹੋ। ਦੇਖੋ ਜੀ, ਇਹ ਵਾਲਾ ਵੀ ਆ ਗਿਆ ਨੈਕ ਦਾ ਡਿਜ਼ਾਈਨ ਤੇ ਇਹ ਵਾਲਾ ਬਾਂਹ ਦਾ ਡਿਜ਼ਾਈਨ ਘੇਰ ਦਾ। ਆਪਾਂ ਤੁਹਾਨੂੰ ਪ੍ਰੋਪਰ ਜੇ ਡਿਜ਼ਾਈਨ ਹੈ ਜਿਹੜਾ ਰੈਡੀ ਕਰਕੇ ਦੇਵਾਂਗੇ, ਜਿਹਦੇ ਵਿੱਚ ਤੁਹਾਨੂੰ ਬਾਜੂ ਦਾ ਡਿਜ਼ਾਈਨ ਵੀ ਨਾਲ ਮਿਲੂਗਾ। ਐਵੇਂ ਨਹੀਂ ਹੈਗਾ ਤੁਸੀਂ ਬਾਜੂ ਦੇ ਡਿਜ਼ਾਈਨ ਦੇ ਵਿੱਚ ਕਨਫਿਊਜ਼ਨ ਹੋਵੋਗੇ ਵੀ ਕਿਹੜਾ ਕਿਹੜਾ ਕਿਵੇਂ ਕਿੱਥੇ ਰੱਖੀਏ। ਤੁਸੀਂ ਬਾਜੂ ਦਾ ਡਿਜ਼ਾਈਨ ਅਲੱਗ ਰੈਡੀ ਕਰਕੇ ਦੇਵਾਂਗੇ ਤੁਹਾਨੂੰ। ਤੇ ਦੇਖੋ ਜੀ, ਇਹ ਕਾਰਨਰ ਦਾ ਡਿਜ਼ਾਈਨ ਹੈਗਾ, ਇਸ ਤਰ੍ਹਾਂ ਖੁੰਝਿਆਂ ਦੇ ਉੱਤੇ ਬਣਾ ਕੇ ਦਿੱਤਾ ਆਪਾਂ ਨੇ। ਤੇ ਇਸ ਤਰ੍ਹਾਂ ਦੇਖੋ ਵਿਚਾਲੇ ਦੇ ਸੈਂਟਰ ਦੇ ਵਿੱਚ ਫਲਾਵਰ ਹੈ ਤੇ ਇਹ ਇੱਧਰਲੇ ਖੁੰਝੇ ਦਾ। ਤੇ ਇਹ ਵਾਲਾ ਹੈਗਾ ਜੀ ਇਹਦਾ ਬਾਂਹ ਦਾ ਡਿਜ਼ਾਈਨ। ਇਹਨੂੰ ਤੁਸੀਂ ਮੂਹਰੀ ਤੇ ਵੀ ਬਣਾ ਸਕਦੇ ਹੋ, ਜੇ ਤੁਸੀਂ ਘੇਰੇ ਤੇ ਬਣਾਉਣਾ ਚਾਹੁੰਦੇ ਹੋ ਤੁਸੀਂ ਘੇਰੇ ਤੇ ਵੀ ਬਣਾ ਸਕਦੇ ਹੋ। ਆਪਣੇ ਘੇਰੇ ਦਾ ਮੈਜਰਮੈਂਟ ਲੈ ਕੇ ਉਸ ਤੋਂ ਬਾਅਦ ਇਹਨੂੰ ਘੇਰੇ ਦੇ ਉੱਪਰ ਰੱਖ ਕੇ ਅੱਗੇ ਅੱਗੇ ਆਪਾਂ ਇਹਨੂੰ ਇਸ ਤਰ੍ਹਾਂ ਰੱਖਦੇ ਜਾਇਓ, ਠੀਕ ਹੈ? ਤਾਂ ਕਰਕੇ ਜਿਹੜਾ ਪ੍ਰੋਪਰ ਘੇਰਾ ਤੁਹਾਡਾ ਰੈਡੀ ਹੋ ਜਾਣਾ ਬਣ ਕੇ। ਲਓ ਜੀ, ਨੈਕਸਟ ਫਿਰ ਤੋਂ ਆ ਗਿਆ ਜੀ ਕਾਰਨਰ ਵਾਲਾ। ਤੇ ਡਿਜ਼ਾਈਨ ਤੁਸੀਂ ਕੋਈ ਵੀ ਭੇਜ ਸਕਦੇ ਹੋ, ਕੋਈ ਵੀ ਡਿਜ਼ਾਈਨ ਆਪਣੇ ਕੋਲ ਰੈਡੀ ਕਰਵਾ ਸਕਦੇ ਹੋ। ਇਹ ਵਾਲਾ ਡਿਜ਼ਾਈਨ ਦੇਖੋ ਜੀ, ਇਕੱਲਾ ਘੇਰੇ ਦਾ। ਇਹ ਵਾਲਾ ਡਿਜ਼ਾਈਨ ਵੀ ਬਹੁਤ ਸੁਪਰ ਹਿੱਟ ਡਿਜ਼ਾਈਨ ਹੈਗਾ, ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਹੈ ਇਹ ਵਾਲਾ ਡਿਜ਼ਾਈਨ। ਇੱਧਰ ਧਿਆਨ ਦਿਓ ਬੇਟਾ ਜੀ। ਇਹ ਵਾਲਾ ਵੀ ਸੁਪਰ ਹਿੱਟ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਹੈਗਾ। ਇਹ ਵੀ ਬਹੁਤ ਟ੍ਰੈਂਡ ਦੇ ਵਿੱਚ ਹੈਗਾ, ਬਹੁਤ ਸੂਟ ਆਪਾਂ ਇਹਦੀ ਵਰਕ ਕਰ ਚੁੱਕੇ ਹਾਂ। ਹੁਣ ਤੁਸੀਂ ਦੇਖੋ ਜੀ, ਆਪਾਂ ਇੱਕ ਪੇਪਰ ਦੇ ਉੱਤੇ ਇਹ ਵਾਲਾ ਤਾਂ ਤੁਹਾਡਾ ਬਾਜੂ ਦਾ ਡਿਜ਼ਾਈਨ ਹੈ ਤੇ ਇਹ ਵਾਲਾ ਹੈਗਾ ਜੀ ਰਾਊਂਡ ਨੈਕ ਦਾ ਡਿਜ਼ਾਈਨ, ਠੀਕ ਹੈ। ਤੇ ਨੈਕਸਟ ਦੇਖੋ, ਆਹ ਵਾਲਾ ਆ ਗਿਆ ਜੀ ਇਸ ਤਰ੍ਹਾਂ। ਇਹ ਵਾਲਾ ਨੀਚੇ ਰੱਖ ਕੇ ਘੇਰ ਦੇ ਉੱਪਰ ਉੱਤੇ ਪੈਨਲ ਵਰਕ ਜਾਂਦੇ ਨੇ ਜੀ। ਪੈਨਲ ਤੁਸੀਂ ਚਾਕ ਤੱਕ ਵੀ ਬਣਾ ਸਕਦੇ ਹੋ ਜਾਂ ਪੂਰੀ ਸ਼ਰਟ ਦੇ ਉੱਤੇ ਪੈਨਲ ਬਣਾ ਸਕਦੇ ਹੋ। ਇਹਨੂੰ ਤੁਸੀਂ ਅੱਗੇ ਅੱਗੇ ਰੱਖ ਕੇ ਇਸ ਤਰ੍ਹਾਂ ਬਣਾ ਸਕਦੇ ਹੋ। ਜਿਹੜਾ ਆਹ ਵਾਲਾ ਡਿਜ਼ਾਈਨ ਆਪਾਂ ਰੈਡੀ ਕਰਕੇ ਦਿੱਤਾ, ਇਹ ਸਾਈਡ ਬਾਂਹ ਦਾ ਡਿਜ਼ਾਈਨ ਹੈ ਜੀ। ਸੇਮ ਪੈਨਲ ਦਾ ਡਿਜ਼ਾਈਨ ਹੈ ਜਿਹੜਾ, ਉਹੀ ਬਾਂਹ ਦੇ ਡਿਜ਼ਾਈਨ ਹੋਊਗਾ। ਤੁਸੀਂ ਇਹਨੂੰ ਬਾਟਮ ਤੇ ਵੀ ਬਣਾ ਸਕਦੇ ਹੋ, ਤੁਸੀਂ ਇਹਨੂੰ ਇਹ ਘੇਰ ਤੇ ਵੀ ਬਣਾ ਸਕਦੇ ਹੋ। ਜੇਕਰ ਤੁਸੀਂ ਪੈਨਲ ਨਹੀਂ ਬਣਾਉਣਾ ਚਾਹੁੰਦੇ ਤਾਂ ਤੁਸੀਂ ਆਹ ਇਕੱਲੇ ਫਲਾਵਰ ਖੁੰਝਿਆਂ ਦੇ ਵਿੱਚ ਰੱਖ ਕੇ ਆਹ ਵਾਲਾ ਡਿਜ਼ਾਈਨ ਹੈ ਜਿਹੜਾ ਬਾਜੂ ਤੇ, ਬਾਟਮ ਤੇ, ਨੈਕ ਤੇ ਵੀ ਬਣਾ ਸਕਦੇ ਹੋ। ਚਲੋ ਜੀ, ਇਹ ਸੀ ਅੱਜ ਦੇ ਆਪਣੇ ਬਹੁਤ ਸਾਰੇ ਡਿਜ਼ਾਈਨ, ਤੁਸੀਂ ਦੇਖ ਹੀ ਸਕਦੇ ਹੋ।
ਇਹ ਇੰਨੇ ਡਿਜ਼ਾਈਨ ਜਿਹੜੇ ਆਪਾਂ ਨੇ ਰੈਡੀ ਕਰ ਦਿੱਤੇ ਨੇਗੇ। ਬਾਕੀ ਜੇ ਤੁਸੀਂ ਜਲਦੀ ਜਲਦੀ ਆਪਣੇ ਕੋਲੋਂ ਡਿਜ਼ਾਈਨ ਤੁਸੀਂ ਵੀ ਕਰਵਾਉਣਾ ਚਾਹੁੰਦੇ ਹੋ ਤੇ ਜਲਦੀ ਜਲਦੀ ਆਪਣੇ ਕੋਲੋਂ ਸਕਰੀਨਸ਼ਾਟ ਮਾਰ ਕੇ ਤੁਸੀਂ ਇਹਨਾਂ ਡਿਜ਼ਾਈਨਾਂ ਦੇ ਵਿੱਚੋਂ ਜੀ ਕੋਈ ਵੀ ਡਿਜ਼ਾਈਨ, ਤੁਹਾਨੂੰ ਦੱਸੇ ਵੀ ਤੁਸੀਂ ਕਿਹੜਾ ਵੀ ਡਿਜ਼ਾਈਨ ਤਿਆਰ ਕਰਵਾਉਣਾ ਹੈਗਾ, ਟਰੇਸ ਪੇਪਰ ਤਿਆਰ ਕਰਾਉਣਾ, ਤੁਸੀਂ ਜਲਦੀ ਜਲਦੀ ਆਪਾਂ ਨੂੰ ਸਕਰੀਨਸ਼ਾਟ ਮਾਰ ਕੇ ਟਰੇਸ ਪੇਪਰ ਰੈਡੀ ਕਰਵਾ ਸਕਦੇ ਹੋ। ਆਪਾਂ ਤੁਹਾਨੂੰ ਨਾਲ ਪ੍ਰਾਈਜ਼ ਵੀ ਦੱਸ ਦਈਏ ਕਿ ਭੈਣਾਂ ਪ੍ਰਾਈਜ਼ ਵਾਰ-ਵਾਰ ਪੁੱਛਦੀਆਂ ਨੇ ਹਨਾ ਵੀ ਟਰੇਸ ਪੇਪਰ ਦਾ ਪ੍ਰਾਈਜ਼ ਕੀ ਹੈ ਜੀ। ਟਰੇਸ ਪੇਪਰ ਦਾ ਪ੍ਰਾਈਜ਼ ਹੈਗਾ ਜੀ, ਸਾਨੂੰ ਜੇ 7 ਪੀਸ ਤੁਸੀਂ ਤਿਆਰ ਹੋਣ ਵਾਸਤੇ ਦਿੰਦੇ ਹੋ, ਘੱਟ ਤੋਂ ਘੱਟ 7 ਪੀਸਾਂ ਦਾ ਆਰਡਰ ਹੋਣਾ ਜ਼ਰੂਰੀ ਹੈ ਜੀ। 7 ਪੀਸਾਂ ਤੋਂ ਘੱਟ ਅਸੀਂ ਬਿਲਕੁਲ ਟਰੇਸ ਪੇਪਰ ਰੈਡੀ ਨਹੀਂ ਕਰਦੇ। ਤਾਂ ਤੁਹਾਡੀ ਵਿਦ ਸ਼ਿਪਿੰਗ ਰਹੂਗੀ ਜੀ 1000 ਰੁਪਏ 'ਚ। ਪਹਿਲਾਂ ਅਸੀਂ 6 ਟਰੇਸ ਪੇਪਰ ਤਿਆਰ ਕਰਦੇ ਸੀ, ਹੁਣ ਅਸੀਂ 1000 ਰੁਪਏ ਦੇ ਵਿੱਚ 7 ਟਰੇਸ ਪੇਪਰ ਰੈਡੀ ਕਰਕੇ ਦੇਵਾਂਗੇ ਤੁਹਾਨੂੰ। ਵਿਦ ਸ਼ਿਪਿੰਗ ਹੋਊਗੀ, ਸ਼ਿਪਿੰਗ ਆਲ ਇੰਡੀਆ ਫ੍ਰੀ ਰਹੂਗੀ। ਜੇਕਰ ਤੁਸੀਂ ਉਸ ਤੋਂ ਵੀ ਜ਼ਿਆਦਾ ਟਰੇਸ ਦਾ ਆਰਡਰ ਦਿੰਦੇ ਹੋ ਸਾਨੂੰ, ਜੇ 20 ਦਾ ਆਰਡਰ ਦਿੰਦੇ ਹੋ ਤਾਂ ਤੁਹਾਨੂੰ ਕੁਝ ਹੋਰ ਲੈਸ ਹੋਊਗਾ ਜੀ। ਤਾਂ ਸਾਨੂੰ ਆਰਡਰ ਦਿਓਗੇ ਟਰੇਸ ਪੇਪਰ ਦੇ, ਓਨਾ ਤੁਹਾਨੂੰ ਵੀ ਫਾਇਦਾ ਹੋਊਗਾ ਤੇ ਸਾਡਾ ਵੀ ਫਾਇਦਾ ਹੋਊਗਾ। ਦੇਖੋ, ਕੋਰੀਅਰ ਦਾ ਖਰਚਾ ਇੱਕ ਜਾਂ ਦੋ ਜਾਂ ਤਿੰਨ ਟਰੇਸ ਪੇਪਰ ਆਪਾਂ ਰੈਡੀ ਕਰਕੇ ਨਹੀਂ ਦੇ ਸਕਦੇ। ਜੇਕਰ ਤੁਸੀਂ ਆਪਣੇ ਨੇੜੇ ਤੇੜੇ ਤੋਂ ਆਪਣੇ ਕੋਲੋਂ ਟਰੇਸ ਪੇਪਰ ਰੈਡੀ ਕਰਵਾ ਸਕਦੇ ਹੋ ਜਾਂ ਤੁਸੀਂ ਸ਼ਾਪ ਤੋਂ ਆ ਕੇ ਤੁਸੀਂ ਲਿਜਾ ਸਕਦੇ ਹੋ, ਫਿਰ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ ਜੀ। ਜੇ ਤੁਸੀਂ ਆਪਣੀ ਵੀਡੀਓ ਨੇੜੇ ਤੇੜੇ ਤੋਂ ਦੇਖ ਰਹੇ ਹੋ, ਆਪਣੀ ਦੁਕਾਨ ਤੇ ਵਿਜ਼ਿਟ ਕਰ ਸਕਦੇ। ਟਰੇਸ ਪੇਪਰ ਇੱਕ ਜਾਂ ਦੋ ਜਾਂ ਤਿੰਨ ਜਿੰਨੇ ਮਰਜ਼ੀ ਵੀ ਤੁਸੀਂ ਕਰਵਾ ਸਕਦੇ ਹੋ, ਪਰ ਉਹਦੇ ਲਈ ਤੁਹਾਨੂੰ ਸ਼ਾਪ ਤੇ ਆ ਕੇ ਵਿਜ਼ਿਟ ਕਰਨਾ ਪੈਣਾ, ਤੁਹਾਨੂੰ ਆਪਣਾ ਆਰਡਰ ਹੈ ਜਿਹੜਾ ਆਪ ਲੈ ਕੇ ਜਾਣਾ ਪੈਣਾ। ਉਹਦੇ ਲਈ ਅਸੀਂ ਕੋਰੀਅਰ ਖਰਚਾ ਨਹੀਂ ਕਰਦੇ ਜੀ, ਠੀਕ ਹੈ ਜੀ। ਤਾਂ ਕਰਕੇ ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਫਿਰ ਵੀ ਜੀ ਇੱਕ ਜਾਂ ਦੋ ਟਰੇਸ ਪੇਪਰ ਦਾ ਆਰਡਰ ਨਾ ਹੋਵੇ ਤਾਂ ਵੀ ਤਿੰਨ ਜਾਂ ਦੋ ਤਿੰਨ ਪੀਸਾਂ ਦਾ ਆਰਡਰ ਹੋਣਾ ਜ਼ਰੂਰੀ ਹੈ, ਠੀਕ ਹੈ ਜੀ। ਤੇ ਉਹਦੇ ਵਿੱਚ ਤੁਹਾਡਾ ਵੀ ਫਾਇਦਾ ਹੋਊਗਾ ਜੀ, ਸਾਡਾ ਵੀ ਫਾਇਦਾ ਹੋਊਗਾ। ਜੇਕਰ ਤੁਸੀਂ ਇਕੱਠੇ ਆਰਡਰ ਕਰਦੇ ਹੋ ਤਾਂ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਹੈਗਾ, ਕਿਉਂਕਿ ਜਿਹੜੀਆਂ ਭੈਣਾਂ ਬੁਟੀਕ ਵਾਲੀਆਂ ਨੇ ਜਾਂ ਜਿਹੜੀਆਂ ਭੈਣਾਂ ਸੂਟ ਤਿਆਰ ਕਰਨਾ ਚਾਹੁੰਦੀਆਂ ਨੇ ਕਿਸੇ ਦਾ, ਤਾਂ ਉਹ ਟਰੇਸ ਪੇਪਰ ਹੀ ਜ਼ਿਆਦਾ ਵਧੀਆ ਰਹੂਗਾ ਉਹਨਾਂ ਲਈ, ਕਿਉਂਕਿ ਇਹ ਟਰੇਸ ਪੇਪਰ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ, ਆਪਾਂ ਨੂੰ ਸੁਖਾਲਾ ਹੋ ਜਾਂਦਾ, ਆਪਾਂ ਨੂੰ ਸੌਖਾ ਹੋ ਜਾਂਦਾ ਕਰਨਾ। ਉਹਦੇ ਲਈ ਆਪਾਂ ਜਲਦੀ ਜਲਦੀ ਆਪਣਾ ਵਰਕ ਹੈ ਜਿਹੜਾ ਅੱਗੇ ਅੱਗੇ ਕੰਟੀਨਿਊ ਕਰਦੇ ਜਾਂਦੇ ਹੈਗੇ। ਨਹੀਂ ਆਪਾਂ ਨੂੰ ਦੇਖੋ ਪਹਿਲਾਂ ਡਰਾਅ ਕਰਨਾ ਪੈਂਦਾ, ਅੱਗੇ ਧਿਆਨ ਦੇਖਣਾ ਪੈਂਦਾ ਵੀ ਕਿੰਨੀ ਕੁ ਆਪਾਂ ਅੱਗੇ ਸਪੇਸ ਤੇ ਕੰਮ ਕਰਨਾ ਹੈਗਾ। ਤਾਂ ਕਰਕੇ ਆਪਾਂ ਨੂੰ ਦਿੱਕਤ ਵਾਰ-ਵਾਰ ਨਹੀਂ ਆਉਂਦੀ ਕਿ ਨਾ ਆਪਾਂ ਨਿਸ਼ਾਨੀਆਂ ਲਾ ਕੇ ਸ਼ਰਟ ਦੇ ਉੱਪਰ ਉਸ ਤੋਂ ਬਾਅਦ ਸਾਰਾ ਟਰੇਸ ਜਿਹੜਾ ਇਕੱਠਾ ਕਰ ਲੈਂਦੇ ਆ।
ਚਲੋ ਜੀ, ਅੱਜ ਦੀ ਵੀਡੀਓ ਇੰਨੀ ਸੀ। ਆਪਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰੀਆਂ ਭੈਣਾਂ ਨੂੰ।